ਸਾਡੀ ਡਿਮਾਂਡ ਕੀ ਹੈ ਜੀ? ਸਾਡੀ ਡਿਮਾਂਡ ਹੈ ਵੀ ਤੁਸੀਂ ਪਰਚਾ ਕੱਟ ਕੇ ਸਾਨੂੰ ਦੇ ਦਿਓ ਜੀ।
ਅਫਸਰਾਂ ਦਾ ਹੁਕਮ ਹੈ, ਸਵੇਰੇ 10 ਵਜੇ ਅਫਸਰ ਆਉਣਗੇ, ਠੀਕ ਹੈ, ਮੌਕੇ ਤੇ ਆਉਣਗੇ, ਤੁਹਾਡਾ ਵੀ ਰਿਕਾਰਡ ਦੇਖਿਆ ਜਾਊਗਾ।
ਖੜੇ ਮਾੜਾ ਜਿਹਾ ਵੀਡੀਓ ਬਣਾਈਏ।
ਰਿਕਾਰਡ ਮੁਤਾਬਕ ਸਾਡੀ ਕਾਰਵਾਈ ਕੀਤੀ ਜਾਊਗੀ।
ਸਾਡੀ ਕੰਪਲੇਂਟ ਰਿਕਾਰਡ ਮੁਤਾਬਕ ਤਾਂ ਹੈ ਨਹੀਂ।
ਤੁਹਾਡੀ ਕੰਪਲੇਂਟ ਸਾਡੇ ਕੋਲ ਆ ਗਈ।
ਸਾਡੀ ਕੰਪਲੇਂਟ ਇਹ ਹੈ ਵੀ ਉਹਨੇ ਰਾਤ ਨੂੰ ਜੇਸੀਬੀ ਨਾਲ ਮਸਜਿਦ ਤੋੜੀ ਹੈ।
ਤੁਸੀਂ ਜੋ ਕੰਪਲੇਂਟ ਤੇ ਲਿਖਿਆ, ਡਨ ਆ ਉਹ, ਠੀਕ ਹੈ, ਉਹ ਥੋੜਾ ਮੁੱਕਰ ਸਕਦੇ ਵੀ ਕੰਪਲੇਂਟ ਤੇ ਨਹੀਂ ਲਿਖਿਆ।
ਸਾਡੀ ਕੰਪਲੇਂਟ ਤੇ ਹੀ ਕਹਿ ਰਹੇ ਸਰ ਵੀ ਪਰਚਾ ਕੱਟ ਕੇ ਸਾਨੂੰ ਦੇ ਦਿਓ। ਜੇ ਸਾਡਾ ਪਰਚਾ ਸਾਡਾ ਪਰਚਾ ਗਲਤ ਹੋਏ ਜੀ, ਸਾਡੀ ਕਾਰਵਾਈ ਕੋਈ ਗਲਤ ਹੋਏ ਜੀ, ਸਾਡੇ ਤੇ ਪਰਚਾ ਦੇ ਦਿਓ ਜੀ।
ਕਰਾਂਗੇ ਨਾ ਉਸ ਚੀਜ਼ ਤਾਂ ਚੀਜ਼ ਨੂੰ ਕਰਾਂਗੇ, ਇਹੀ ਗੱਲ ਤੁਹਾਨੂੰ ਸਮਝਾ ਰਹੇ ਅਸੀਂ।
ਇਹ ਤਾਂ ਨਹੀਂ ਹੁੰਦਾ ਸਰ ਵੀ ਧਾਰਮਿਕ ਸਥਾਨ ਤੋੜਦਾ ਬੰਦਾ, ਪਰਚਾ ਸਵੇਰੇ ਹੋਏਗਾ ਜੀ।
ਰਾਤ ਨੂੰ 12 ਵਜੇ।
ਇਹ ਸਮਝਾ ਰਹੇ ਗੱਲ, ਅਸੀਂ ਵੈਰੀਫਾਈ ਕਰਕੇ ਜਿਹੜੀ ਬਣਦੀ ਕਾਰਵਾਈ ਕਰ ਦਾਂਗੇ, ਪਰ ਤੁਸੀਂ ਮਾਹੌਲ ਨਾ ਖਰਾਬ ਕਰੋ ਕਿਸੇ ਵੀ ਤਰ੍ਹਾਂ ਦਾ।
ਮਾਹੌਲ ਨਹੀਂ ਖਰਾਬ ਕਰ ਰਹੇ ਸਰ, ਆਰਾਮ ਨਾਲ ਹੀ ਬੈਠੇ।
ਮਾਹੌਲ ਹੀ ਖਰਾਬ ਹੈ।
ਮਾਹੌਲ ਨਹੀਂ ਖਰਾਬ ਕਰ ਰਹੇ।
ਠੀਕ ਹੈ ਨਹੀਂ, ਇਹ ਮਾਹੌਲ ਖਰਾਬ ਹੈ, ਮਾਹੌਲ ਨਾ ਖਰਾਬ ਕਰੋ। ਜਿੱਦਾਂ ਦਾ ਵੀ ਹੈਗਾ, ਜੋ ਵੀ ਕਾਰਵਾਈ ਬਣਦੀ ਕਾਰਵਾਈ ਕਰਾਂਗੇ। ਬੰਦਾ ਅੰਦਰ ਬੈਠਿਆ ਬਿਠਾਇਆ ਹੋਇਆ ਹੈ।
ਹਾਂ, ਬੰਦੇ ਦਾ ਮੈਡੀਕਲ ਹੋ ਗਿਆ ਜਨਾਬ ਬੰਦੇ ਦਾ?
ਬ੍ਰਦਰ, ਮੇਰੀ ਗੱਲ ਸੁਣਨਾ, ਬੰਦਾ ਸਾਡੇ ਕੋਲ ਬੈਠਾ, ਸਾਡੀ ਕਸਟਡੀ 'ਤੇ ਹੈ, ਠੀਕ ਹੈ? ਉਹ ਸਾਡੀ ਰਿਸਪੌਂਸਿਬਿਲਟੀ, ਸਾਰਾ ਕੁਝ ਕਰਾਵਾਂਗੇ ਅਸੀਂ ਜੋ ਵੀ।
ਅਸੀਂ ਜਨਾਬ ਦੇਖੋ ਐਂ ਚਾਹੁੰਦੇ ਆ ਵੀ ਬੰਦਾ ਫੜਿਆ ਗਿਆ ਜੀ, ਹਨਾ, ਤੇ ਉਹਦਾ ਮੈਡੀਕਲ ਹੈ ਜਿਹੜਾ ਮੌਕੇ ਤੇ ਜੇ ਹੋ ਜਾਵੇ, ਸਵੇਰ ਤੱਕ ਤਾਂ ਉਹਦੀ ਦਾਰੂ ਪੀਤੀ ਹੋਈ ਉਤਰ ਜਾਣੀ ਜੀ।
ਸਾਰਾ ਕੁਝ ਹੋ
ਉਹ ਫਿਰ ਮੈਡੀਕਲ ਤਾਂ ਦੇਖੋ ਹੁਣ ਜਨਾਬ ਹੋਣਾ
ਟਾਈਮ ਆ, 10 ਵਜੇ ਆਓ ਸਵੇਰੇ, ਠੀਕ ਹੈ, ਮੌਕੇ ਤੇ ਪਹੁੰਚ ਜਾਓ, ਸਾਡੇ ਅਫਸਰ ਸਾਹਿਬਾਨ ਆਉਣਗੇ।
ਦੇਖੋ, ਮੇਰੀ ਖੁਦ ਐਸਐਚਓ ਸਾਹਿਬ ਦੇ ਨਾਲ ਗੱਲ ਹੋਈ ਆ, ਪਰ ਗੱਲ ਇਹ ਆ, ਦੇਖੋ, ਮੈਂ ਇਕੱਲੇ ਅੰਦਰ ਜਾ ਕੇ ਗੱਲ ਕਰੀ ਆ, ਠੀਕ ਆ। ਤੁਹਾਨੂੰ ਪਤਾ ਹੈ ਵੀ ਇੰਨੇ ਇਕੱਠ ਦੇ ਵਿੱਚ ਮੇਰੇ ਹੀ ਲੋਕ ਮੈਨੂੰ ਐਂ ਕਹਿੰਦੇ ਆ ਵੀ ਯਾਰ, ਤੁਹਾਨੂੰ ਮਿੱਠੀ ਗੋਲੀ ਦੇ ਕੇ ਤੁਹਾਨੂੰ ਬਾਹਰ ਤੋਰ।
ਯਾਰ, ਇਹ ਹੋ ਸਕਦਾ ਮਿੱਠੀ, ਮੇਰੀ ਗੱਲ ਸੁਣੋ, ਆਪਾਂ ਪਬਲਿਕ ਪਲੇਸ ਤੇ ਖੜੇ ਆ, ਠੀਕ ਹੈ? ਹੁਣ ਤੁਸੀਂ ਦਰਖਾਸਤ ਦਿੱਤੀ,
ਹੁਣ ਮੈਂ ਦੱਸੋ ਵੀ ਕੱਲ ਨੂੰ ਜੇ ਨਹੀਂ ਹੁੰਦਾ ਪਰਚਾ, ਮੈਂ ਇਹਨਾਂ ਨੂੰ ਕੀ
ਜਿਹੜੀ ਦਰਖਾਸਤ ਦਿੱਤੀ ਆ ਤੁਸੀਂ, ਉਹ ਮੁੱਕਰ ਸਕਦੇ ਆਪਾਂ?
ਤੇ ਦੇਖੋ ਜਨਾਬ, ਆਪਣੇ ਕੋਲ
ਜਿਹੜੀ ਦਰਖਾਸਤ ਆ, ਦਰਖਾਸਤ ਮੁਤਾਬਕ ਕੰਮ ਕਾਰਵਾਈ ਆ, ਠੀਕ ਹੈ? ਹੁਣ ਵੀ ਉਹੀ ਆ, ਕੱਲ ਨੂੰ ਵੀ ਉਹੀ ਆ, ਪਰ ਸਾਨੂੰ ਪੜਤਾਲ ਕਰਨੀ ਜ਼ਰੂਰੀ ਹੁੰਦੀ ਆ ਪਹਿਲਾਂ। ਜਿਹੜਾ ਮੁਕੱਦਮਾ ਦਰਜ ਕਰ ਰਹੇ, ਕੱਲ ਨੂੰ ਖੜਨ ਜੋਗਾ ਤਾਂ ਹੋਊਗਾ ਨਾ ਸਾਡਾ ਮੁਕੱਦਮਾ ਵੀ ਗਲਤ ਆ ਕਿ ਸਹੀ ਆ।
ਜੇ ਹੁਣ ਆਪਾਂ ਜਨਾਬ ਪਰਚਾ ਦਰਜ ਕਰ ਦਈਏ ਜੀ, ਜੇ ਮੁਕੱਦਮਾ ਸਾਡੇ ਮੁਕੱਦਮੇ 'ਚ ਕੋਈ ਕਮੀ ਹੋਈ, ਉਹਦਾ ਨੁਕਸਾਨ ਸਾਨੂੰ ਹੀ ਹੈ ਨਾ ਜੀ।
ਤੇ ਤੁਹਾਨੂੰ ਨੁਕਸਾਨ ਕਾਹਦਾ? ਨੁਕਸਾਨ ਤਾਂ ਸਾਨੂੰ ਵੀ ਆ। ਅਸੀਂ ਮੁਕੱਦਮਾ ਦਰਜ ਕਰਦੇ, ਕੱਲ ਨੂੰ ਕੋਰਟ 'ਤੇ ਖੜਨ ਜੋਗਾ ਤਾਂ ਹੋਵਾਂਗੇ ਅਸੀਂ।
कोर्ट में तो केस चल रहा है जी पहले ही।
ਉਹ ਯਾਰ, ਤੁਹਾਨੂੰ ਪਤਾ ਤਾਂ ਹੈ ਨਹੀਂ ਲੋਕਾਂ ਨੂੰ। ਕੋਰਟ ਕੇਸ ਤਾਂ ਵੱਖਰਾ ਚੱਲ ਰਿਹਾ, ਉਹ ਤੁਹਾਡਾ ਚੱਲਦਾ ਆ। ਉਹਦੇ ਨਾਲ ਮੈਟਰ ਨਹੀਂ ਸਾਡੇ ਕੋਲ ਤਾਂ। ਜਿਹੜਾ ਮੈਟਰ ਹੁਣ ਤੁਸੀਂ ਦਰਖਾਸਤ ਦਿੱਤੀ ਹੈ ਵੀ ਸਾਡੀ ਮਸਜਿਦ ਦਾ ਆਹ ਠੀਕ ਹੈ ਬ੍ਰਦਰ।
ਸਵੇਰੇ ਹੁਣ ਅਸੀਂ ਵਿਸ਼ਵਾਸ ਕਰਕੇ, ਮੰਨ ਲਓ ਅਸੀਂ ਅੱਖਾਂ ਬੰਦ ਕਰਕੇ ਲੈ ਕੇ ਚਲੇ ਆਈਏ, ਵਿਸ਼ਵਾਸ ਹੈ ਜੀ ਸਾਨੂੰ, ਅਸੀਂ ਵੀ ਸਵੇਰੇ ਹੋ ਜਾਊਗਾ ਜੀ।
10 ਵਜੇ ਆ ਜਾਓ। ਪਹਿਲਾਂ ਮੇਰੀ ਗੱਲ ਅਸੀਂ ਬੈਠੇ ਹਾਂ ਉਰੇ, ਠੀਕ ਹੈ, ਸਾਡੇ ਅਫਸਰ ਸਾਹਿਬਾਨ ਬੈਠੇ ਆ।
ਠੀਕ ਹੈ ਜੀ।
ਹਾਂਜੀ। ਇਹ ਥੋੜਾ ਵੀ ਅਸੀਂ ਰਾਤ ਆਏ ਤੇ ਰਾਤ ਚਲੇ ਗਏ।
ਹਾਂਜੀ।
ਹੈ ਕਿ ਨਹੀਂ? ਸਵੇਰੇ 10 ਵਜੇ ਤੁਸੀਂ ਆਓ, 10 ਵਜੇ ਮੌਕੇ ਤੇ ਅਫਸਰ ਸਾਹਿਬਾਨ ਆਉਣਗੇ, ਉੱਥੇ ਹੀ ਪ੍ਰਧਾਨ ਜੀ ਹੋ ਜਾਣ ਨਾਲ, ਤੁਸੀਂ ਹੋ, ਜਿਹੜੇ ਚਾਰ ਪੰਜ ਬੰਦੇ ਗੱਲ ਕਰਨ ਵਾਲੇ ਆ, ਠੀਕ ਹੈ? ਜਿਹਨੂੰ ਗੱਲ ਕਰਨ ਦਾ ਪਤਾ ਹੀ ਨਹੀਂ ਹੈ ਵੀ ਆਪਾਂ ਉਹੀ ਰੌਲਾ ਹੀ ਪਾਉਣਾ, ਉਹਦਾ ਕੋਈ ਫਾਇਦਾ ਨਹੀਂ।
ਮੈਂ ਦੇਖੋ
उसकी माता ने गालियां निकाली हैं।
ਮੈਂ ਬਸ ਤੁਹਾਡੇ ਤੋਂ ਇਹ ਵਿਸ਼ਵਾਸ ਚਾਹੁੰਦਾ
इसकी माता ने गालियां निकाली है, तुम्हारी दाढ़ी फाड़ेंगे, ये बातें करनी है उसकी माता ने।
ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਸਵੇਰੇ 10 ਵਜੇ ਅਫਸਰ ਸਾਹਿਬਾਨ ਆਣਗੇ। ਠੀਕ ਹੈ, ਆਹਮਣੇ ਸਾਹਮਣੇ ਬੈਠ ਕੇ ਜੋ ਡਿਸੀਜਨ ਕਰਕੇ ਅਸੀਂ ਕਾਰਵਾਈ ਕਰਦੇ ਹਾਂ।
ਕਿਉਂਕਿ ਸਵੇਰੇ ਇਸ ਚੀਜ਼ ਦੀ ਨਾ ਕੋਈ ਕੰਟਰੋਵਰਸੀ, ਧਾਰਮਿਕ ਕੰਟਰੋਵਰਸੀ ਨਾ ਬਣ ਜਾਵੇ, ਜਿਵੇਂ ਹੁਣ ਉਧਰੋਂ ਮੰਨ ਲਓ 10 ਬੰਦੇ ਇਕੱਠੇ, ਕਿਉਂਕਿ ਗੱਲ ਇਹ ਹੈ ਕਿ ਮਸਜਿਦ ਦੇ ਉੱਤੇ ਉਹਦੀ ਪ੍ਰੋਪਰ ਵੀਡੀਓ ਹੈ।
ਅਸੀਂ ਵੀ ਗੱਲ ਇਹ ਸਮਝਦੇ, ਅਸੀਂ ਵੀ ਧਾਰਮਿਕ ਮੁੱਦੇ ਤੇ ਗੱਲ ਕਰਦੇ ਵੀ ਅਫਸਰ ਇੱਕ ਵਾਰੀ ਡਿਸਕਸ ਕਰਨ।
ਹਾਂਜੀ।
ਠੀਕ ਹੈ ਕਿ ਨਹੀਂ? ਹੁਣ ਉਹ ਬੰਦਾ ਕਹਿੰਦਾ ਜੀ ਮੈਂ ਆਹ ਕਰਿਆ, ਉਹ ਕਰਿਆ, ਠੀਕ ਹੈ, ਉਹ ਰਿਕਾਰਡ ਹੈਗਾ ਉਹਦੇ ਕੋਲ, ਨਹੀਂ ਹੈਗਾ, ਸਾਨੂੰ ਨਹੀਂ ਪਤਾ ਹੈ। ਠੀਕ ਹੈ, ਪਰ ਇੱਕ ਵਾਰੀ ਪੜਤਾਲ ਕਰਕੇ ਜੋ ਕਾਰਵਾਈ ਸੀ ਉਹ ਕਰ ਦੇਣੀ।
ਪਤਾ ਕੀ ਹੈ ਜੀ, ਅਸੀਂ ਨਾ ਤਿੰਨ ਵਾਰੀ ਪਹਿਲੇ
ਕਾਲਾ ਖਾਨ, ਮੇਰੀ ਗੱਲ ਸੁਣ ਲੈ, ਪਹਿਲਾਂ ਮੇਰੀ ਗੱਲ ਸੁਣ। ਸਾਡਾ ਉਹ ਰਿਸ਼ਤੇਦਾਰ ਨਹੀਂ, ਨਾ ਤੁਸੀਂ ਸਾਡੇ ਰਿਸ਼ਤੇਦਾਰ। ਅਸੀਂ ਕਾਨੂੰਨ ਦੇ ਬੰਨੇ ਹੋਏ ਆ, ਕਾਨੂੰਨ ਤੇ ਕੰਮ ਕਰਦੇ ਆ। ਠੀਕ ਹੈ, ਕਾਨੂੰਨ ਮੁਤਾਬਕ ਅਸੀਂ ਕੰਮ ਕਰਨਾ ਹੈ।
ਠੀਕ ਹੈ ਜੀ, ਉਹ ਅਸੀਂ ਮੰਨ ਰਹੇ ਹਾਂ ਜੀ, ਲੇਕਿਨ ਮੇਰੀ ਇੱਕ ਰਿਕੁਐਸਟ ਹੈ ਜੀ ਵੀ ਇਹ ਮਸਜਿਦ ਨਾ ਜਿਸ ਟਾਈਮ ਸਾਡਾ ਝਗੜਾ ਸ਼ੁਰੂ ਹੋਇਆ, ਇਹ ਮਸਜਿਦ ਪੂਰੀ ਕੰਪਲੀਟ ਸੀਗੀ। ਇਹਨਾਂ ਨੇ ਤਿੰਨ ਵਾਰੀ ਤੋੜੀ ਹੈ ਜੀ। ਹੁਣ ਉਰੇ ਆ ਜਾਂਦੇ ਆ, ਕੋਈ ਨਾ ਤਾਂ ਕੋਈ ਉਹਦੀ ਲਿਖਤ ਪੜ੍ਹਤ ਮਿਲਦੀ ਹੈ ਵੀ ਮਸਜਿਦ ਇੰਨੀ ਤੋੜਤੀ। ਜਿਹੜੇ ਕੋਰਟ 'ਚ ਅਸੀਂ ਫੋਟੋਆਂ ਲਾਈਆਂ ਵੀਆਂ, ਉਹ ਪੂਰੀ ਮਸਜਿਦ ਦੀਆਂ। ਹੁਣ ਇੱਕ ਕੰਧ ਕੰਧ ਬਚੀ ਵੀ ਹੈ ਇਹਨਾਂ ਨੇ। ਇਹ ਹੈ ਜੀ।
ਤੁਸੀਂ ਸਾਡੇ ਕੋਲ ਆਏ, ਕੰਪਲੇਂਟ ਲਿਖਾਈ, ਮੌਕਾ ਅਸੀਂ ਦੇ ਕੇ ਆਏ। ਠੀਕ ਹੈ ਮੌਕੇ ਮੁਤਾਬਕ ਸਵੇਰੇ ਅਫਸਰ ਆਣਗੇ, ਉਸ ਹਿਸਾਬ ਨਾਲ।
ਜੀ।
ਚਲੋ ਸਰ, ਇੱਕ ਗੱਲ ਹੋਰ ਕਰ ਦਿਓ, ਸਾਡੀ ਬੇਨਤੀ ਇਹੀ ਹੈ ਜੀ, ਜੇ ਹੋ ਸਕਦੀ।
ਉਹ ਤਾਂ ਪਹਿਲਾਂ ਹੋ ਗਈ, ਉਹ ਤਾਂ।
ਸਾਨੂੰ ਤਾਂ ਇਹ ਖਾਸਾ ਜੀ, ਉਸ ਬੰਦੇ ਨੇ ਦਾਰੂ ਦੇ ਨਸ਼ੇ 'ਚ ਇਹ ਕੰਮ ਕਰਿਆ ਜੀ।
ਉਹ ਯਾਰ, ਮੇਰੀ ਗੱਲ ਸੁਣ ਲੈ, ਦਾਰੂ ਚ ਨਸ਼ੇ ਕਰਿਆ ਭਾਵੇਂ ਸੋਫੀ ਕਰਿਆ।
ਠੀਕ ਹੈ ਜੀ।
ਕੰਮ ਤਾਂ ਕਰਿਆ ਨਾ।
ਉਹ ਤਾਂ ਮੈਡੀਕਲ 'ਚ ਤਾਂ ਦਾਰੂ ਪਤਾ ਚੱਲ ਜਾਏਗਾ ਜੇ ਮੈਡੀਕਲ ਕਰਾਈਏ ਜੀ ਹੁਣ।
ਪਹਿਲਾਂ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰ, ਤੈਨੂੰ ਅੰਦਰ ਵੀ ਗੱਲ ਇਹੀ ਸਮਝਾਈ ਸੀ।
ਠੀਕ ਹੈ ਜੀ।
ਕੰਮ ਕਰਿਆ ਤਾਂ ਹੀ ਬਿਠਾਇਆ ਵਾ।
ਠੀਕ ਹੈ ਜੀ।
ਤਾਂ ਹੀ ਬੈਠੇ ਨਾ।
ਠੀਕ ਹੈ ਜੀ।
ਬਸ ਫਿਰ ਠੀਕ ਹੈ ਪ੍ਰਧਾਨ ਜੀ।
ਬਸ ਮੈਡੀਕਲ ਦੀ ਗੁਜ਼ਾਰਿਸ਼ ਸੀ।